ਲਓ ਵੀ, ਸਾਡੇ ਵਾਲੇ ਜਿਹੜੇ ਆਪਣੇ ਕਹਿੰਦੇ ਨਾ ਇਹ ਵੀ ਅੱਤਵਾਦੀ ਨੇ, ਅੱਤਵਾਦੀ ਤਾਂ ਪਾਣੀ 'ਚ ਫਿਰਦੇ ਆ ਨਾ, ਲੋਕਾਂ ਦੀ ਸੇਵਾ ਕਰਦੇ, ਉਹ ਅੱਤਵਾਦੀ ਨੇ ਨਾ ਬਈ। ਐਡੇ ਡੂੰਘੇ ਪਾਣੀਆਂ ਦੇ ਵਿੱਚ ਫਿਰਦੇ ਹੈਗੇ, ਜਿੱਥੇ ਪਾਣੀ ਦੀ ਘਾਟ ਆ, ਉੱਥੇ ਪਾਣੀ ਪਹੁੰਚਾ ਰਹੇ ਨੇ ਵਿਚਾਰੇ ਕਿਸ਼ਤੀਆਂ ਲੈ ਕੇ ਨਾ, ਅਤੇ ਕਿਤੇ ਰਾਸ਼ਨ ਪਾਣੀ ਕਿਸੇ ਤੋੜ ਨਹੀਂ ਹੈ ਨਾ, ਹਰੇਕ ਚੀਜ਼ ਪਹੁੰਚਾ ਰਹੇ ਹੈਗੇ। ਉਹ ਸਾਡੇ ਅੱਤਵਾਦੀ ਨੇ, ਠੀਕ ਹੈ, ਉਹ ਸਾਰਿਆਂ ਨੂੰ ਪਤਾ ਹਾਂ ਅੱਤਵਾਦੀ ਨੇਗੇ। ਅਤੇ ਜਿਹੜੇ ਦੇਸ਼ ਪ੍ਰੇਮੀ ਨੇ ਬਈ ਉਹ ਹੈ ਨਾ, ਉਹ ਦੇਖ ਲਓ ਦੁਕਾਨਾਂ ਦੇ ਵਿੱਚ ਬੈਠੇ ਦੇਸ਼ ਪ੍ਰੇਮੀ, ਜਿਹੜਾ ਲੋਕਾਂ ਦੀ ਮਦਦ ਕੀ ਕਰਨੀ ਹੈ ਨਾ। ਇੱਕ ਹਰੇਕ ਗਰੀਬ ਘਰ ਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਹੋ ਰਿਹਾ ਵੀ ਲਗਾਤਾਰ ਮੀਂਹ ਪੈਣ ਕਾਰਨ ਹਰੇਕ ਦੀਆਂ ਛੱਤਾਂ ਚੋਣ ਲੱਗ ਰਹੀਆਂ ਨੇ ਨਾ। ਅਤੇ ਜਿਹੜਾ ਪੰਨਾ ਵੀ ਨੱਬੇ ਕੁ ਰੁਪਈਏ ਕਿੱਲੋ ਹਿਸਾਬ ਨਾਲ ਹੈ ਨਾ, ਪਚਾਨਵੇਂ ਨੱਬੇ ਦਾ ਰੇਟ ਸੀਗਾ, ਉਹ ਚੱਕ ਕੇ ਦੇਸ਼ ਪ੍ਰੇਮੀਆਂ ਨੇ ਡੂਢ ਸੌ ਕਰਤਾ, ਇੱਕ ਸੌ ਚਾਲੀ, ਡੂਢ ਸੌ ਲੱਗਦੇ ਭਾਅ ਇੱਕ ਸੌ ਸੱਠ ਹੈ ਨਾ। ਇਹਦਾ ਜੀ ਮਿਲਦੇ ਨਹੀਂ, ਬੰਦ ਹੋ ਗਏ ਨਾ, ਬਹੁਤ ਉਹਦਾ ਦਿੱਕਤ ਆ ਰਹੀ ਆ ਹੜ੍ਹਾਂ ਕਰਕੇ ਵੀ ਕਿਤੇ ਜਾ ਗੱਡੀਆਂ ਨਹੀਂ ਆ ਰਹੀਆਂ, ਠੀਕ ਆ। ਉਹ ਉਹ ਦੇਸ਼ ਪ੍ਰੇਮੀ ਹੋ ਗਏ ਨਾ ਬਈ। ਦੇਖ ਲਓ ਉਹਨਾਂ ਦੇ ਹਾਲਾਤ ਦੇਖ ਲਓ ਵੀ ਦੇਖੋ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕੌਣ ਅੱਤਵਾਦੀ ਅਤੇ ਕੌਣ ਦੇਸ਼ ਪ੍ਰੇਮੀ ਹੋ ਗਏ। ਰਾਸ਼ਨ ਦੇ ਹੁਣ ਚੱਕ ਦੇਣਗੇ ਰੇਟ, ਸਮਾਨ ਚੱਕਦਾ ਥੱਲਾ ਬਹੁਤ ਫਰਕ ਪੈ ਗਿਆ, ਠੀਕ ਆ। ਸਮਾਨ ਦੇ ਜਦੋਂ ਲੜਾਈ ਲੱਗੀ ਆ ਉਦੋਂ ਰੇਟ ਪਤਾ ਕਿੰਨੇ ਕਰਤੇ ਸੀਗੇ ਹਰੇਕ ਚੀਜ਼ ਦੇ। ਨਾਲੇ ਇਹਨਾਂ ਕੋਲ ਸਟੋਰ ਸਮਾਨ ਸਾਰਾ ਕੁਛ ਪਿਆ ਹੁੰਦਾ, ਫਿਰ ਵੀ ਕਹਿਣਗੇ ਗੱਡੀਆਂ ਨਹੀਂ ਆ ਰਹੀਆਂ ਪਿੱਛੋਂ ਜੀ, ਮਾਲ ਨਹੀਂ ਆ ਰਿਹਾ, ਦਿੱਕਤ ਆ ਰਹੀ ਹੈ। ਵੀ ਜਦੋਂ ਮਹਿੰਗੇ ਮੁੱਲ 'ਚ ਲਾਉਣੇ ਫਿਰ ਮਾਲ ਆ ਜਾਂਦਾ ਉਹ। ਕਿੰਨਾ ਹੁਣ ਉਦੋਂ ਵੀ ਕਿੰਨੀ ਛਿੱਲ ਲਾਹੀ ਲੋਕਾਂ ਦੀ, ਕਰੋਨਾ ਵੇਲੇ ਕਿੰਨੀ ਛਿੱਲ ਲਾਹੀ ਦੇਸ਼ ਪ੍ਰੇਮੀਆਂ ਨੇ। ਅਤੇ ਸਾਡੇ ਵਾਲੇ ਦੇਸ਼ ਪ੍ਰੇਮੀ ਆ ਫਿਰਦੇ ਨੇ ਅੱਤਵਾਦੀ ਸਾਡੇ ਵਾਲੇ ਨਾ। ਸ਼ਰਮ ਮੰਨ ਲਓ ਭੈਣ ਚੋ ਕੁਛ।